ਨਾਮ ਨ ਸ਼ਾਂਤ ਹੋਏ, ਕਿਤ ਬਿਧ ਮਨ ਧੀਰੇ। ਪਰਮੇਸ਼ਰ ਵਾਹਿਗੁਰੂ ਦੇ ਨਾਮ ਤੋਂ ਬਿਨਾਂ ਮਨ ਨੂੰ ਸ਼ਾਂਤੀ ਆ ਹੀ ਨਹੀਂ ਸਕਦੀ। ਠੀਕ ਹੈ, ਕੋਈ ਕਿਸ ਤਰ੍ਹਾਂ ਦਾ ਕਰਮ ਕਾਂਡ ਕਰਦਾ ਹੈ, ਕੋਈ ਕਿਸ ਤਰ੍ਹਾਂ ਦਾ, ਆਪੋ ਆਪਣੀ ਮੱਤ ਹਨ, ਪਰ ਜਦੋਂ ਤੱਕ ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਦਾ ਨਾਮ ਨਹੀਂ ਸਿਮਰਦੇ, ਉਦੋਂ ਤੱਕ ਮਨ ਨੂੰ ਸ਼ਾਂਤ ਨਹੀਂ ਆਵੇਗੀ। ਕਰਮ ਕਾਂਡ ਭਾਵੇਂ ਆਪਾਂ ਸਾਰੀ ਜ਼ਿੰਦਗੀ ਕਰਦੇ ਰਹੀਏ, ਸਤਿਗੁਰੂ ਜੀ ਦੇ ਨਾਮ ਤੋਂ ਬਿਨਾਂ ਬਾਕੀ ਸਭ ਕਰਮ ਕਾਂਡ ਹੀ ਹੈ। ਕਿਉਂਕਿ ਜਿਸ ਤਰ੍ਹਾਂ ਆਪਾਂ ਮੋਟੀ ਮੋਟੀ ਜਿਹੀ ਇੱਕ ਉਦਾਹਰਨ ਹੈ, ਜਿਤਨੇ ਮਰਜ਼ੀ ਕਾਗਜ਼ ਆਪਾਂ ਭਰ ਭਰ ਕੇ ਫਾਈਲਾਂ ਤਿਆਰ ਕਰ ਦਈਏ, ਭਰ ਭਰ ਕੇ ਇਤਨੇ ਵੱਡੇ ਗ੍ਰੰਥ ਤਿਆਰ ਹੋ ਜਾਣ, ਇਤਨੇ ਵੱਡੇ ਵੱਡੇ ਕੋਈ ਵੱਡੇ ਤੋਂ ਵੱਡਾ ਆਪਾਂ ਲਿਟਰੇਚਰ ਲਿਖ ਦਈਏ, ਪਰ ਉਦੋਂ ਤੱਕ ਉਹਨਾਂ ਕਾਗਜ਼ਾਂ ਦੀ ਕੀਮਤ ਨਹੀਂ ਹੈ ਜਦੋਂ ਤੱਕ ਉਹਨਾਂ ਉੱਪਰ ਕੋਈ ਮੋਹਰ ਨਹੀਂ ਲੱਗਦੀ, ਕੋਈ ਕਿਸੇ ਸੰਸਥਾ ਦੀ ਮੋਹਰ ਜਾਂ ਕਿਸੇ ਵੀ ਕੋਈ ਵੀ ਪ੍ਰਮਾਣਿਤ ਨਹੀਂ ਹੁੰਦੀ ਉਹ ਚੀਜ਼, ਜਦੋਂ ਤੱਕ ਉਹਦੇ ਉੱਪਰ ਮੋਹਰ ਨਹੀਂ ਲੱਗਦੀ ਤੇ ਉਹਦੀ ਵੈਲਿਊ ਜ਼ੀਰੋ ਹੈ। ਤੇ ਇਸੇ ਤਰ੍ਹਾਂ ਗੁਰੂ ਸਾਹਿਬ ਜੀ ਦੇ ਪਰਮੇਸ਼ਰ ਦੇ ਨਾਮ ਤੇ ਜਪੇ ਤੋਂ ਬਿਨਾਂ ਜਿਤਨੇ ਵੀ ਦੁਨੀਆ ਦੇ ਫੋਕੇ ਕਰਮ ਕਾਂਡ ਹਨ, ਇਹਨਾਂ ਦੀ ਵੈਲਿਊ ਜ਼ੀਰੋ ਹੈ ਤੇ ਨਾਮ ਜਪੇ ਨਾਲ ਹੀ ਇਹ ਸਫਲੇ ਹਨ। ਸੋ ਇਸ ਕਰਕੇ।